ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਦੋ ਗਾਵਾਂ ਤੇ ਇੱਕ ਬੂਰੀ ਕੱਟੀ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਜੀ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਜੀ ਵੀਰਵੱਲਾ ਜੀ।
ਪਿੰਡ?
ਪਿੰਡ ਰਾਈਆ ਜੀ।
ਜ਼ਿਲ੍ਹਾ?
ਰ- ਬਠਿੰਡਾ ਜੀ।
ਠੀਕ ਆ। ਹਾਂਜੀ ਬਾਈ ਜੀ, ਆਪਣੀ ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਜੀ ਦੂਜੇ ਦੂਜੇ ਦੂਜਾ ਸੂਆ ਜੀ।
ਹਾਂਜੀ।
ਇਹ ਦਿਨ ਰਹਿੰਦੇ ਨੇ ਜਿਹਦੇ ਸੂਣ ਦੇ।
ਕਿੰਨੇ ਕੁ ਦਿਨ ਰਹਿੰਦੇ ਆ ਜੀ?
ਪੰਦਰਾਂ ਦਸ ਬਾਰਾਂ ਕੁ ਦਿਨ ਰਹਿੰਦੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਰੇਟ ਭਰਾ ਦਾ?
ਰੇਟ ਜਿਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਤੋਰ ਕੇ ਦਿਖਾਉਂਗੇ ਜੀ?
ਤੋਰ ਦਿੰਦੇ।
ਲਓ ਭਰਾ, ਰੇਟ ਬਾਈ ਨੇ ਪੈਂਹਠ ਹਜ਼ਾਰ ਦੱਸਿਆ, ਦਸ ਬਾਰਾਂ ਦਿਨ ਰਹਿੰਦੇ ਆ। ਵੈੜ ਠੰਡੀ ਸੀਲ ਪੂਰੀ ਦੇਖ ਸਕਦੇ ਹੋ, ਲੇਵਾ ਲੂਵਾ। ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ। ਚੈੱਕ ਕਰ ਸਕਦੇ ਹੋ ਫੇਸ ਬਿਊਟੀ, ਤੋਰਾ ਤਾਰਾ। ਠੀਕ ਹੈ ਜੀ। ਦੇਖੋ ਜੀ ਫੇਸ, ਪੂਰੀ ਠੰਡੀ ਸੀਲ ਆ ਜੀ। ਠੀਕ ਹੈ ਜੀ। ਲਓ ਜੀ, ਰੋਕ ਲਓ ਵੀਰੇ। ਲਓ ਭਰਾ, ਲੇਵਾ ਦੇਖ ਸਕਦੇ ਹੋ, ਸਾਰੇ ਥਾਣ ਇੱਕੋ ਜਿਹੇ ਆ।
ਉਹ ਕਈ ਮਹੀਨੇ ਦੀ ਆ?
ਹਾਲੇ ਤਾਂ ਲੇਵਾ ਕਰਮਾਂ ਵਾਲੀ ਬਣਾਊਗੀ। ਠੀਕ ਹੈ ਜੀ।
ਡੇਢ ਦੀ ਕਾ ਬਾਰਾਂ।
ਠੀਕ ਹੈ। ਹਾਂਜੀ ਬਾਈ, ਬੂਰੀ ਕੱਟੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋ ਗਈ?
ਇਹ ਜੀ ਬਾਰਾਂ ਮਹੀਨੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਾਂ ਮੂੰਹ ਦਾ ਰਿਕਾਰਡ ਪਤਾ ਜੀ ਇਹਦਾ ਕਿੰਨਾ ਸੀ ਦੁੱਧ ਦਾ?
ਮਾਲਾ ਜੀ ਸੋਲਾਂ ਕਿਲੋ ਦੁੱਧ ਸੀ ਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਜੀ ਪੈਂਤੀ ਹਜ਼ਾਰ ਰੁਪਏ ਲੈਣ ਦੇਣ।
ਠੀਕ ਹੈ ਜੀ। ਤੋਰ ਕੇ ਦਿਖਾਉਂਗੇ ਜੀ?
ਤੋਰ ਦਿੰਦੇ ਜੀ।
ਲਓ ਭਰਾ, ਦੇਖ ਸਕਦੇ ਹੋ ਮਾਂ ਦਾ ਰਿਕਾਰਡ ਹੈਗਾ ਸੀ ਸੋਲਾਂ ਸਤਾਰਾਂ ਲੀਟਰ ਬਾਈ ਦੱਸ ਰਿਹਾ। ਠੀਕ ਹੈ ਜੀ। ਬੂਰੀ ਕੱਟੀ ਹੈ ਜੀ, ਮੱਥੇ ਤੇ ਵਾਟਾ ਜੀ ਚਿੱਟਾ, ਥਣ ਥੁਣ ਦੇਖ ਸਕਦੇ ਭਰਾ। ਠੀਕ ਹੈ ਜੀ। ਮੋੜ ਦੋ ਭਰਾ, ਮੋੜ ਦੋ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਜੀ। ਫੇਸ ਬਿਊਟੀ ਸੋਹਣੀ ਸੁਨੱਖੀ। ਠੀਕ ਹੈ ਜੀ।
ਆ ਜਾ, ਆ ਜਾ ਪੁੱਤ, ਆ ਜਾ।
ਲਓ ਜੀ, ਬਾਈ ਜੀ ਨੇ ਆਪਾਂ ਨੂੰ ਰੇਟ ਵੀ ਦੱਸਤਾ। ਪਿੰਡ ਰਾਈਆ, ਬੰਦ ਜੀ ਬੰਦ, ਜ਼ਿਲ੍ਹਾ ਬਠਿੰਡਾ ਜੀ। ਹਾਂਜੀ ਬਾਈ ਜੀ, ਤੀਜੇ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਹਾਂਜੀ।
ਇਹ
ਦੰਦੋਂ ਖੀਰੀ ਹੈ ਜੀ?
ਹਾਂ ਜੀ ਹਾਂ, ਖੀਰੀ ਹੈ ਜੀ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ?
ਰੇਟ ਤਾਂ ਜੀ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਤੋਰ ਕੇ ਦਿਖਾਉਂਗੇ ਮਾੜਾ ਜਿਹਾ?
ਤੋਰ ਦਿੰਦੇ।
ਲਓ ਜੀ, ਥੋੜਾ ਥੋੜਾ ਗਿਰ ਚ ਵੀ ਪੈਂਦੀ ਆ, ਦੇਖ ਸਕਦੇ ਹੋ। ਫੇਸ ਕੁਆਲਿਟੀ ਦੇਖ ਸਕਦੇ ਹੋ। ਦੇਖੋ ਵੈੜ ਦਾ ਸਕੀਨ, ਤੁਰਨ ਤਰਨ ਦੀ ਸਕੀਨ। ਠੀਕ ਹੈ ਜੀ। ਲਓ ਜੀ, ਰੋਕ ਲਓ ਭਰਾ, ਰੋਕ ਲਓ, ਰੋਕ ਲਓ। ਲੇਵਾ ਦਿਖਾ ਦਈਏ, ਸਾਢੇ ਤਿੰਨ ਮਹੀਨੇ ਦੀ ਗੱਭਣ। ਠੀਕ ਹੈ ਜੀ। ਠੀਕ ਹੈ ਜੀ। ਚੈੱਕ ਵੀਰੇ ਆਪਣੀ ਕਰਾਈ ਵੀ ਆ?
ਹਾਂ ਜੀ ਹਾਂ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ।
ਠੀਕ ਹੈ ਜੀ, ਠੀਕ। ਲਓ ਭਰਾ, ਠੀਕ ਹੈ ਜੀ।
ਜੇ ਕਿਸੇ ਨੇ ਚੈੱਕ ਕਰਵਾਉਣੇ ਤਾਂ ਕਰਵਾ ਸਕਦੇ ਹੋ ਭਰਾ ਬਾਈਆਂ ਦੀ।
ਚੈੱਕ ਕਰਾ ਸਕਦਾ ਗਾ ਜੀ। ਹਾਂ, ਚੈੱਕ ਕਰਾ ਸਕਦਾ ਬਾਈ।
ਹਾਂਜੀ, ਠੀਕ ਹੈ ਜੀ, ਠੀਕ। ਲਓ ਭਰਾ, ਤਿੰਨ ਨਗ ਹੋ ਗਏ ਬਾਈ ਕੋਲ, ਚੌਥੇ ਨਗ ਦੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਚੌਥੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਪਰਸੋਂ ਸੂਈ ਹੈਗੀ, ਚੌਦਾਂ ਪੰਦਰਾਂ ਕਿਲੋ ਬੌਲਾ ਹੈਗਾ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਮਗਰ ਰੇਟ ਭਰਾ ਦਾ?
ਮਗਰ ਬਾਈ ਬੱਛੀ ਹੈ। ਰੇਟ ਤਾਂ ਜੀ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਚੌਦਾਂ ਪੰਦਰਾਂ ਲੀਟਰ ਬੋਲਾ, ਮਗਰ ਭਰਾ ਬੱਸੀ ਆ, ਦੇਖ ਸਕਦੇ ਹੋ।
ਦੂਜੇ ਸੂਏ ਹੈ ਜੀ,
ਠੀਕ ਹੈ, ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਬੱਚੀ ਜ਼ਰੂਰ ਹੈ, ਬੱਚੀ ਹੈ ਭਰਾ, ਦੁੱਧ ਤਾਂ ਨਹੀਂ ਦਾ ਜੀ ਇਹਦੇ ਚ? ਠੀਕ ਹੈ ਜੀ। ਲਓ ਭਰਾ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਤੋਰ ਕੇ ਦਿਖਾਉਂਗੇ ਇਹਨੂੰ?
ਤੋਰ ਕੇ ਦਿਖਾ ਦਾਂਗੇ।
ਠੀਕ ਹੈ ਜੀ। ਲਓ ਭਰਾ, ਫੇਸ ਬਿਊਟੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਸੋਹਣੀ ਹੈ ਵੈੜ। ਠੀਕ ਹੈ ਜੀ। ਲਓ ਜੀ, ਤੋਰ ਦੇ ਜੀ, ਤੋਰੋ। ਚਲੋ ਜੀ, ਚਲੋ। ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ। ਤੋਰ ਦੇ, ਤੋਰ, ਲੰਮੀ ਤੋਰ ਤੋਂ ਮੜੀ। ਲਓ ਜੀ, ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਰੋਕ ਲਓ ਜੀ ਮਾੜਾ ਇੱਥੇ ਰੋਕ ਲਓ। ਲਓ ਜੀ, ਚੈੱਕ ਕਰ ਸਕਦੇ ਭਰਾ, ਵੱਧ ਜਾਣਕਾਰੀ ਪਾਈ ਤੋਂ ਜਿਹੜੇ ਫੋਨ ਤੇ। ਠੀਕ ਹੈ ਜੀ, ਬੰਦ ਹੋਈ। ਬਾਈ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਰਾਈਆ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਚਾਰ ਨਗ ਵਿਕਾਊ ਆ, ਚਾਰੇ ਆਪਾਂ ਦਿਖਾਤੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। ਓਕੇ ਬਾਈ।